ਇਹ ਚੁਣਾਵ ਨਹੀਂ, ਇਹ ਇੱਕ ਸੱਚਾਈ ਔਰ ਬੁਰਾਈ ਦਾ ਸੰਘਰਸ਼ ਹੈ। ਦੋ ਹਜ਼ਾਰ ਚੌਦਾਂ 'ਚ ਇੱਕ ਵਾਰੀ ਪ੍ਰਧਾਨ ਮੰਤਰੀ ਬਣੇ, ਫਿਰ ਦੁਬਾਰਾ ਦੋ ਹਜ਼ਾਰ ਉੱਨੀ 'ਚ ਪ੍ਰਧਾਨ ਮੰਤਰੀ ਬਣੇ, ਤੀਸਰੀ ਵਾਰੀ ਹੈਟ੍ਰਿਕ ਲਾ ਕੇ ਦੋ ਹਜ਼ਾਰ ਚੌਦਾਂ 'ਚ ਪ੍ਰਧਾਨ ਮੰਤਰੀ ਬਣੇ। ਐਸੇ ਨੇਤਾ ਦੇ ਨੇਤਰਤਵ ਵਿੱਚ ਅਸੀਂ ਕੰਮ ਕਰ ਰਹੇ ਹਾਂ। ਤੇ ਮੈਨੂੰ ਯਾਦ ਆ ਗਿਆ ਕਿ ਇਹ ਦੋਨੋਂ ਪਾਰਟੀਆਂ ਲਈ "हर शाख पे उल्लू बैठा है, अंजामे गुलिस्तां क्या होगा।" Punjab ਨੂੰ ਲੁੱਟਿਆ ਵੀ। ਜੇ ਮੈਂ ਬੋਲਣਾ ਚਲੋ ਸ਼ੁਰੂ ਕਰਾਂ ਦੇਸ਼ ਦੇ ਉੱਤੇ, ਤੇ ਮੈਂ ਸਮਝਣਾ ਰਾਤ ਪੈ ਜਾਏਗੀ, ਇੰਨੀ ਉਪਲਬਧੀ ਹੈ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਦੀ। Punjab ਨੂੰ ਕੁੱਟਿਆ ਵੀ ਉਹ ਆਮ ਆਦਮੀ ਪਾਰਟੀ ਨੇ ਵੀ ਔਰ ਕਾਂਗਰਸ ਨੇ ਵੀ। ਅੱਜ Punjab ਦੇ ਲੋਕਾਂ ਦਾ ਲੱਕ ਤੋੜਤਾ ਹੈ ਭਗਵੰਤ ਮਾਨ ਜੀ ਦੀ ਇਸ ਆਮ ਆਦਮੀ ਪਾਰਟੀ ਸਰਕਾਰ ਨੇ। ਅੱਜ ਸਾਨੂੰ ਗੌਰਵ ਹੀ ਹੈ ਕਿ Punjab ਵਿੱਚ ਪਹਿਲੀ ਵਾਰੀ ਮੋਦੀ ਜੀ ਦੀ ਸਰਕਾਰ ਨੇ ਇੰਡੀਅਨ ਇੰਸਟੀਚਿਊਟ ਆਫ ਮੈਨੇਜਮੈਂਟ ਦਿੱਤਾ, ਆਈਆਈਐਮ। भारतीय जनता पार्टी के बढ़ते कदम, काम ज्यादा बातें कम।
ਬਹੁਤ ਸਵਾਗਤ ਮੇਰੇ ਪ੍ਰੈਸ ਦੇ ਵੀਰਾਂ ਦਾ। ਅੱਜ ਦੀ ਪ੍ਰੈਸ ਕਾਨਫਰੰਸ ਦੇ ਵਿੱਚ ਤੁਹਾਡੇ ਨਾਲ ਰੂਬਰੂ ਹੋਣਗੇ ਸਾਡੇ ਭਾਰਤੀ ਜਨਤਾ ਪਾਰਟੀ ਦੇ ਪੂਰਵ ਪ੍ਰਦੇਸ਼ ਅਧਿਅਕਸ਼ ਔਰ ਪੂਰਵ ਚ ਮੈਂਬਰ ਰਾਜ ਸਭਾ ਰਹੇ ਆਦਰਨੀय ਸ਼ਵੇਤ ਮਲਕ ਜੀ। ਉਹਨਾਂ ਦੇ ਨਾਲ ਮੌਜੂਦ ਨੇ ਸਾਡੇ ਪ੍ਰਦੇਸ਼ ਦੇ ਮਹਾਮੰਤਰੀ ਆਦਰਨੀय ਰਕੇਸ਼ ਰਠੌਰ ਜੀ, ਸਾਡੇ ਪੂਰਵ ਮੰਤਰੀ ਆਦਰਨੀय ਸੇਖੜੀ ਸਾਹਿਬ, ਬਹੁਤ ਸਤਿਕਾਰਯੋਗ ਸਾਡੇ ਸੀਨੀਅਰ ਆਗੂ ਮਲਹੋਤਰਾ ਜੀ ਔਰ ਮੇਰੇ ਜ਼ਿਲ੍ਹੇ ਦੇ ਮਹਾਮੰਤਰੀ ਮੱਲੀ ਸਾਹਿਬ ਔਰ ਸਾਰੀ ਸਮੁੱਚੀ ਲੀਡਰਸ਼ਿਪ ਤੁਹਾਡੇ ਨਾਲ ਅੱਜ ਇਲੈਕਸ਼ਨ ਦੇ ਬਾਬਤ ਜੋ ਅੱਜ ਦਾ ਮਾਹੌਲ ਚੱਲ ਰਿਹਾ, ਅੱਜ ਜੋ Punjab 'ਚ ਹੋ ਰਿਹਾ, ਜਿਸ ਢੰਗ ਦੇ ਨਾਲ ਚੁਣਾਵ ਲੜੇ ਜਾ ਰਹੇ ਨੇ, ਇਹਨਾਂ ਸਾਰੇ ਟੌਪਿਕਾਂ ਤੇ ਗੱਲ ਕਰਨ ਦੇ ਲਈ ਆਦਰਨੀय ਅ, ਸ਼ਵੇਤ ਮਲਕ ਜੀ ਤੁਹਾਡੇ ਨਾਲ ਗੱਲ ਕਰਨਗੇ। ਮੈਂ ਉਹਨਾਂ ਨੂੰ ਬੇਨਤੀ ਕਰਦਾ ਵੀ ਤੁਹਾਡੇ ਰੂਬਰੂ ਹੋਣ।
सम्मानित मंच ਔਰ ਸਤਿਕਾਰਯੋਗ ਪੱਤਰਕਾਰ ਬੰਧੂਓ, ਮਾਤਰ ਸ਼ਕਤੀ, ਮੈਂ ਤੁਹਾਡਾ ਹਾਰਦਿਕ ਧੰਨਵਾਦੀ ਹਾਂ ਕਿ ਤੁਸੀਂ ਅੱਜ ਆਪਣਾ ਕੀਮਤੀ ਸਮੇਂ ਕੱਢ ਕੇ ਤੇ ਇੱਥੇ ਸਾਡੇ 'ਚ ਆਏ ਹੋ ਵਿਚਾਰ ਕਰਨ। ਸੋ ਮੈਂ ਤੇ ਇੱਥੋਂ ਸ਼ੁਰੂ ਕਰਾਂਗਾ ਕਿ ਇਹ ਚੁਣਾਵ ਨਹੀਂ, ਇਹ ਇੱਕ ਸੱਚਾਈ ਔਰ ਬੁਰਾਈ ਦਾ ਸੰਘਰਸ਼ ਹੈ। ਇਹ ਇੱਕ ਪਾਸੇ ਹੈ ਸਲੋਗਨ, "भारतीय जनता पार्टी के बढ़ते कदम, काम ज्यादा बातें कम", ਔਰ ਕਮ ਬੋਲਦਾ ਹੈ ਕਿਉਂਕਿ ਸੁਭਾਗਿਆਸ਼ਾਲੀ ਹਾਂ ਅਸੀਂ ਕਿ ਸਾਡਾ ਜਿਹੜਾ ਸਵਰਨਿਮ ਖਜ਼ਾਨਾ ਹੈ, ਉਹ ਕਿਸੇ ਵੀ ਵਿਪਕਸ਼ੀ ਪਾਰਟੀ ਕੋਲ ਨਹੀਂ ਹੈ। ਸਾਡੇ ਜਿਹੜੇ ਸਵਰਨਿਮ ਖ- ਖਜ਼ਾਨੇ ਦੇ ਰਤਨ ਨੇ ਸਾਡੇ ਪ੍ਰਧਾਨ ਮੰਤਰੀ, ਦੁਨੀਆ ਦੇ ਸਭ ਤੋਂ ਲੋਕਪ੍ਰਿਯ ਨੇਤਾ ਨਰਿੰਦਰ ਮੋਦੀ ਜੀ। ਕਥਨੀ ਤੇ ਕਰਨੀ ਇੱਕ ਹੈ।
ਦੋ ਹਜ਼ਾਰ ਚੌਦਾਂ 'ਚ ਇੱਕ ਵਾਰੀ ਪ੍ਰਧਾਨ ਮੰਤਰੀ ਬਣੇ, ਫਿਰ ਦੁਬਾਰਾ ਦੋ ਹਜ਼ਾਰ ਉੱਨੀ 'ਚ ਪ੍ਰਧਾਨ ਮੰਤਰੀ ਬਣੇ, ਤੀਸਰੀ ਵਾਰੀ ਹੈਟ੍ਰਿਕ ਲਾ ਕੇ ਦੋ ਹਜ਼ਾਰ ਚੌਦਾਂ 'ਚ ਪ੍ਰਧਾਨ ਮੰਤਰੀ ਬਣੇ। ਐਸੇ ਨੇਤਾ ਦੇ ਨੇਤਰਤਵ ਵਿੱਚ ਅਸੀਂ ਕੰਮ ਕਰ ਰਹੇ ਹਾਂ। ਸਾਡੇ ਰਾਸ਼ਟਰੀ ਅਧਿਅਕਸ਼ ਜਗਤ ਪ੍ਰਕਾਸ਼ ਨੱਡਾ ਜੀ ਔਰ ਭਾਰਤੀ ਜਨਤਾ ਪਾਰਟੀ ਦੁਨੀਆ ਦੀ ਸਭ ਤੋਂ ਵੱਡੀ ਪਾਰਟੀ, ਜਿਹਦੇ ਵਿੱਚ ਕਿ ਸਭ ਤੋਂ ਵੱਧ ਸਾਂਸਦ, ਸਭ ਤੋਂ ਵੱਧ ਵਿਧਾਇਕ, ਸਭ ਤੋਂ ਵੱਧ ਮੇਅਰ, ਸਭ ਤੋਂ ਵੱਧ ਸਰਪੰਚ, ਸਭ ਤੋਂ ਵੱਧ ਪੰਚ, ਔਰ ਉਸ ਪਾਰਟੀ ਦੇ ਪ੍ਰਤੀਨਿਧੀ ਨੇ ਜੀਵਨ ਗੁਪਤਾ ਜੀ, ਸਵੱਛ ਜੀਵਨ। Bharatiya Janata Party, party with a difference, ਕਿ ਸਵੱਛ ਨੇਤਰਤਵ ਔਰ ਸਵੱਛ ਕਾਰਜਕਰਤਾ, ਔਰ ਉਹਦੇ ਵਿੱਚ ਜੀਵਨ ਗੁਪਤਾ ਜੀ ਕਾਰਜਕਰਤਾ, ਕੋਈ ਪਰਿਵਾਰਵਾਦ ਨਹੀਂ। ਚੌਂਤੀ ਸਾਲ ਤੋਂ ਜੀਵਨ ਗੁਪਤਾ ਜੀ ਸਾਡੇ ਪੱਛਮ ਵਿਧਾਨ ਸਭਾ ਉਪ ਚੁਣਾਵ ਤੋਂ ਪ੍ਰਤਿਆਸ਼ੀ ਜਿਹੜੇ ਨੇ, ਉਹ ਇੱਕ ਕਾਰਜਕਰਤਾ ਤੋਂ ਅੱਗੇ ਵਧੇ ਔਰ ਸਮਾਜ ਦੀ ਸੇਵਾ ਕਰਦੇ ਹੋਏ ਅੱਜ ਉਹ ਸਾਡੇ ਪ੍ਰਤਿਆਸ਼ੀ ਬਣੇ ਨੇ। ਸੋ ਭਾਰਤੀ ਜਨਤਾ ਪਾਰਟੀ ਦਾ ਪਹਿਲੇ ਮੈਂ ਦੱਸਾਂਗਾ, ਮੈਂ ਤੇ ਵੈਸਟ ਸੀਟ ਤੋਂ ਸ਼ੁਰੂ ਹੋਵਾਂਗਾ, ਤੁਹਾਡੇ ਲੁਧਿਆਣੇ ਦੀ ਗੱਲ ਕਰਾਂਗਾ। ਜੇ ਮੈਂ ਬੋਲਣਾ ਚਲੋ ਸ਼ੁਰੂ ਕਰਾਂ ਦੇਸ਼ ਦੇ ਉੱਤੇ ਤੇ ਮੈਂ ਸਮਝਣਾ ਰਾਤ ਪੈ ਜਾਏਗੀ, ਇੰਨੀ ਉਪਲਬਧੀ ਹੈ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਦੀ ਆ। ਲੁਧਿਆਣੇ ਦਾ ਰੇਲਵੇ ਸਟੇਸ਼ਨ ਵਿਸ਼ਵ ਸਤਰੀय ਕੌਣ ਬਣਾ ਰਿਹਾ ਹੈ? ਭਾਰਤੀ ਜਨਤਾ ਪਾਰਟੀ, ਮੋਦੀ ਜੀ ਦੀ ਸਰਕਾਰ। ਲੁਧਿਆਣੇ ਦੇ ਵਿੱਚ ਇੱਕ ਇੰਟਰਨੈਸ਼ਨਲ ਲੈਵਲ ਦਾ ਜਿਹੜਾ ਏਅਰਪੋਰਟ ਬਣਨ ਜਾ ਰਿਹਾ ਹੈ, ਉਹ ਕੌਣ ਬਣਾ ਰਿਹਾ ਹੈ? ਏਅਰ ਟਰੈਵਲ ਦੀ ਸੁਵਿਧਾ ਕੌਣ ਦੇਣ ਜਾ ਰਿਹਾ? ਉਹ ਮੋਦੀ ਜੀ ਦੀ ਸਰਕਾਰ, ਭਾਰਤੀ ਜਨਤਾ ਪਾਰਟੀ। ਲੁਧਿਆਣੇ ਦੇ ਵਿੱਚ ਜਿਹੜਾ ਸੜਕਾਂ ਦਾ ਨਿਰਮਾਣ ਹੋਇਆ, ਐਲੀਵੇਟਿਡ ਰੋਡਸ ਬਣੀਆਂ, ਫਲਾਈਓਵਰਸ ਬਣੇ ਔਰ ਜਿੰਨਾ ਵਿਕਾਸ ਹੋਇਆ, ਉਹ ਸਮਾਰਟ ਸਿਟੀ ਪ੍ਰੋਜੈਕਟ, ਉਹ ਵੀ ਕਿਹਨੇ ਕਰਵਾਇਆ? ਮੋਦੀ ਜੀ ਦੀ ਸਰਕਾਰ, ਭਾਰਤੀ ਜਨਤਾ ਪਾਰਟੀ। ਔਰ ਉਸ ਤੋਂ ਬਾਅਦ ਅੱਜ ਸਾਨੂੰ ਗੌਰਵ ਹੀ ਹੈ ਕਿ Punjab ਵਿੱਚ ਪਹਿਲੀ ਵਾਰੀ ਮੋਦੀ ਜੀ ਦੀ ਸਰਕਾਰ ਨੇ ਇੰਡੀਅਨ ਇੰਸਟੀਚਿਊਟ ਆਫ ਮੈਨੇਜਮੈਂਟ ਦਿੱਤਾ, ਆਈ I am. ਸੱਤਰ ਸਾਲ ਤੱਕ ਇਹ ਨਹੀਂ ਸੀ ਮਿਲੀਆਂ ਉਪਲਬਧੀਆਂ। ਮੈਂ ਯਾਦ ਕਰਾਵਾਂਗਾ ਕਾਂਗਰਸ ਔਰ ਵਿਪਕਸ਼ੀ ਪਾਰਟੀਆਂ ਦਾ ਕੁਸ਼ਾਸਨ। ਪਹਿਲਾ ਆਈਆਈਟੀ ਕਿਹਨੇ ਦਿੱਤਾ? Indian Institute of Technology, Modi ji ਦੀ ਸਰਕਾਰ ਨੇ। ਪਹਿਲਾ ਏਮਸ ਕਿਹਨੇ ਦਿੱਤਾ ਬਠਿੰਡਾ ਦਾ, All India Institute of Management, Modi ji ਦੀ ਸਰਕਾਰ ਨੇ। ਪਹਿਲੀ ਸੈਂਟਰਲ ਯੂਨੀਵਰਸਿਟੀ ਕਿਹਨੇ ਦਿੱਤੀ? ਮੋਦੀ ਜੀ ਦੀ ਸਰਕਾਰ ਨੇ। ਫਿਰੋਜ਼ਪੁਰ ਵਿੱਚ ਪਹਿਲਾ ਜਿਹੜਾ ਸੈਟੇਲਾਈਟ ਹਸਪੀਟਲ ਹੈ ਪੀਜੀਆਈ ਦਾ, Post Graduate Graduate Institute of Medical Sciences, ਉਹ ਕਿਹਨੇ ਦਿੱਤਾ? ਮੋਦੀ ਜੀ ਦੀ ਸਰਕਾਰ ਨੇ। ਔਰ ਆਉਣ ਵਾਲੇ ਭਵਿੱਖ ਦੇ ਵਿੱਚ ਵੀ ਜੋ ਅੱਜ ਯੋਜਨਾਵਾਂ ਚੱਲ ਰਹੀਆਂ, ਆਯੁਸ਼ਮਾਨ ਲੈ ਲਓ ਚਾਹੇ, ਜਿਹੜੀ ਕਿ ਸਭ ਤੋਂ ਵੱਡੀ ਮੁਫਤ ਸਿਹਤ ਬੀਮਾ ਯੋਜਨਾ ਹੈ ਮੋਦੀ ਜੀ ਦੀ, ਮੁਫਤ ਅਨਾਜ ਦੀ ਅੱਸੀ ਕਰੋੜ ਦੇਸ਼ ਵਾਸੀਆਂ ਨੂੰ ਯੋਜਨਾ ਮੋਦੀ ਜੀ ਦੀ। ਤੁਹਾਡੇ ਇਸ ਸ਼ਹਿਰ ਦੀ ਕੇਵਲ ਇੰਡਸਟਰੀ ਦੀ, ਵਪਾਰ ਦੀ ਕਿਸੇ ਨੇ ਫਿਕਰ ਕੀਤੀ ਤੇ ਪ੍ਰਧਾਨ ਮੰਤਰੀ ਮੋਦੀ ਜੀ ਨੇ ਮਾਈਕਰੋ ਸਮਾਲ ਜਿਹੜੀ M S M E and large M S M E industry ਹੈ, ਉਹਨੇ ਹੀ ਸਿਰਫ ਬੈਨੀਫਿਟ ਦਿੱਤੇ ਨੇ, ਸਬਸਿਡੀਜ਼ ਦਿੱਤੀਆਂ। ਸੋ ਉਹ ਵੀ ਕ੍ਰੈਡਿਟ ਜਾਂਦਾ ਹੈ ਪ੍ਰਧਾਨ ਮੰਤਰੀ ਮੋਦੀ ਜੀ ਦੀ ਸਰਕਾਰ ਨੂੰ। ਇਸੇ ਤਰ੍ਹਾਂ ਜਿਹੜੀ G S T ਦੀ ਸੁਵਿਧਾ ਮਿਲੀ ਵਪਾਰ ਪ੍ਰਫੁੱਲਿਤ ਕਰਨ ਦੇ ਲਈ, ਵਨ ਨੇਸ਼ਨ ਵਨ ਟੈਕਸ, ਕੋਈ ਬੈਰੀਅਰ ਨਹੀਂ, ਕੋਈ ਭ੍ਰਸ਼ਟਾਚਾਰ ਨਹੀਂ, ਕਿਹਨੇ ਦਿੱਤੀ? ਮੋਦੀ ਜੀ ਦੀ ਸਰਕਾਰ ਨੇ। ਸੋ ਉਸ ਲਿਹਾਜ਼ ਦੇ ਨਾਲ ਸਰਵ ਸੁਵਿਧਾ ਸੰਪੰਨ ਜੀਵਨ, ਵਿਕਸਿਤ ਭਾਰਤ, ਵਿਕਸਿਤ Punjab ਔਰ ਵਿਕਸਿਤ ਲੁਧਿਆਣੇ ਦਾ ਸੁਪਨਾ ਕਿਹਨੇ ਦਿੱਤਾ ਹੈ? ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ। ਔਰ ਆਤਮ ਨਿਰਭਰ ਭਾਰਤ, ਆਤਮ ਨਿਰਭਰ Punjab, ਆਤਮ ਨਿਰਭਰ ਲੁਧਿਆਣੇ ਦਾ ਨਾਰਾ ਕਿਹਨੇ ਦਿੱਤਾ ਹੈ? ਪ੍ਰਧਾਨ ਮੰਤਰੀ ਮੋਦੀ ਜੀ ਨੇ। ਸੋ ਉਸ ਲਿਹਾਜ਼ ਦੇ ਨਾਲ ਜੀਵਨ ਗੁਪਤਾ ਜੀ ਸਾਡੇ ਪ੍ਰਤਿਆਸ਼ੀ ਨੇ। ਹੁਣ ਆ ਗਈ ਆਮ ਆਦਮੀ ਪਾਰਟੀ ਔਰ ਕਾਂਗਰਸ, ਤੇ ਮੈਨੂੰ ਯਾਦ ਆ ਗਿਆ ਕਿ ਦੋਨੋਂ ਪਾਰਟੀਆਂ ਲਈ "हर शाख पे उल्लू बैठा है, अंजामे गुलिस्तां क्या होगा।" Punjab ਨੂੰ ਲੁੱਟਿਆ ਵੀ, Punjab ਨੂੰ ਕੁੱਟਿਆ ਵੀ ਉਹ ਆਮ ਆਦਮੀ ਪਾਰਟੀ ਨੇ ਵੀ ਔਰ ਕਾਂਗਰਸ ਨੇ ਵੀ। ਅੱਜ Punjab ਦੇ ਲੋਕਾਂ ਦਾ ਲੱਕ ਤੋੜਤਾ ਹੈ ਭਗਵੰਤ ਮਾਨ ਜੀ ਦੀ ਇਸ ਆਮ ਆਦਮੀ ਪਾਰਟੀ ਸਰਕਾਰ ਨੇ, ਗੁੰਮਰਾਹ ਪਾਰਟੀ ਸਰਕਾਰ ਨੇ। ਇਹਨਾਂ ਦਾ ਰਾਸ਼ਟਰੀ ਨੇਤਾ ਹੀ ਗੁੰਮਰਾਹ ਕਰਨ ਵਾਲਾ ਕੇਜਰੀਵਾਲ ਅੰਨਾ ਹਜ਼ਾਰੇ ਜੀ ਦੇ ਅੰਦੋਲਨ ਚੋਂ ਨਿਕਲਿਆ, ਝੂਠ ਬੋਲ ਕੇ ਸਰਕਾਰ ਬਣਾ ਲਈ ਦਿੱਲੀ ਦੇ ਵਿੱਚ। ਔਰ ਸਭ ਤੋਂ ਵਾਅਦਾ ਖਿਲਾਫੀ ਜੇ ਕਿਸੇ ਨੇ ਦੁਨੀਆ ਦਾ ਸਭ ਤੋਂ ਝੂਠਾ ਇਨਸਾਨ ਹੈ ਤੇ ਉਹ ਅਰਵਿੰਦ ਕੇਜਰੀਵਾਲ, ਰਾਸ਼ਟਰੀ ਅਧਿਅਕਸ਼ ਆਮ ਆਦਮੀ ਪਾਰਟੀ, ਜਿਹਦੇ ਕੈਂਡੀਡੇਟ ਬਾਰੇ ਵੀ ਮੈਂ ਗੱਲ ਕਰਾਂਗਾ। ਸੋ ਉਹ ਕੇਜਰੀਵਾਲ ਜਿਹਨੇ ਕਿਹਾ ਸੀਗਾ ਕਿ ਮੈਂ ਸਿਰਫ ਦੋ ਕਮਰਿਆਂ ਦੇ ਮਕਾਨ ਵਿੱਚ ਰਵਾਂਗਾ, ਸ਼ੀਸ਼ ਮਹਿਲ ਬਣਾ ਲਿਆ। ਵੈਗਨ ਆਰ ਕਾਰ ਲੈ ਲਈ, ਲੋਕਾਂ ਨੂੰ ਗੁੰਮਰਾਹ ਕਰਕੇ ਹੁਣ ਇਸ ਵੇਲੇ ਸਭ ਤੋਂ ਮਹਿੰਗੀਆਂ ਕਾਰਾਂ 'ਚ ਪਹੁੰਚ ਗਏ। ਔਰ ਜਿਹੜਾ ਇੱਕ ਸਾਂਸਦ ਦਾ ਬੰਗਲਾ ਹੈ, ਕਿਉਂਕਿ ਬੰਗਲੇ ਦੇ ਬਿਨਾਂ ਤਾਂ ਉਹਨੂੰ ਖਾਸ ਆਦਮੀ ਰਹਿ ਹੀ ਨਹੀਂ ਸਕਦੇ ਅਰਵਿੰਦ ਕੇਜਰੀਵਾਲ। ਮਿੱਤਲ ਜੀ ਜਿਹੜੇ ਅਸ਼ੋਕ ਮਿੱਤਲ ਸਾਂਸਦ ਨੇ, ਉਹ ਬੰਗਲਾ ਤੇ ਆਪਣੇ ਲਈ ਬਣਾਉਂਦੇ ਰਹੇ ਸਾਂਸਦ, ਗ੍ਰਹਿ ਪ੍ਰਵੇਸ਼ ਅਰਵਿੰਦਰ ਅਰਵਿੰਦ ਕੇਜਰੀਵਾਲ ਕਰ ਗਏ। ਔਰ ਜਿਹੜਾ ਹਰਭਜਨ ਸਿੰਘ ਐਮਪੀ ਦਾ ਬੰਗਲਾ ਹੈ, ਉੱਥੇ ਮਨੀਸ਼ ਸਿਸੋਦੀਆ ਖਾਸ ਆਦਮੀ ਗ੍ਰਹਿ ਪ੍ਰਵੇਸ਼ ਕਰ ਗਏ। ਅੱਜ ਉਹਨਾਂ ਦਾ ਕੈਂਡੀਡੇਟ ਕੌਣ ਹੈ? ਸੰਜੀਵ ਅਰੋੜਾ। ਮੈਂ ਤਾਂ ਸਮਝਦਾ ਸੀ ਭਗਵੰਤ ਮਾਨ ਜੀ ਕਮੇਡੀਅਨ ਨੇ, ਚਲੋ ਕਾਮੇਡੀ ਕਰਨ, ਉਹ ਤਾਂ ਪ੍ਰੋਫੈਸ਼ਨ ਸੀ। ਇਹ ਸੰਜੀਵ ਅਰੋੜਾ ਜੀ ਇੰਡਸਟਰੀਲਿਸਟ ਤੋਂ ਕਮੇਡੀਅਨ ਕਦੋਂ ਤੋਂ ਬਣ ਗਏ? ਮੈਂ ਬੋਰਡ ਪੜ੍ਹਿਆ, "आने वाले डेढ़ वर्ष विकास करूंगा।" ਛੇ ਮਹੀਨੇ ਦੇ ਹੈਗੇ ਨੇ ਕੋਡ ਆਫ ਕੰਡਕਟ, ਇੱਕ ਵਰਸ਼ ਰਹਿ ਗਿਆ। ਮੈਨੂੰ ਇਹ ਦੱਸੋ ਸੰਜੀਵ ਅਰੋੜਾ ਜੀ ਕਿ ਤੁਸੀਂ ਝੂਠੀ ਬਰਾਦਰੀ, ਝੂਠੀ ਆਮ ਆਦਮੀ ਪਾਰਟੀ ਦੇ ਝੂਠੇ ਪ੍ਰਤੀਨਿਧੀ ਹੋ। ਤੁਸੀਂ ਤਿੰਨ ਸਾਲ ਤੋਂ ਮੈਂਬਰ ਪਾਰਲੀਮੈਂਟ ਹੋ, ਤੁਸੀਂ ਕਿਉਂ ਨਹੀਂ ਵਿਕਾਸ ਕੀਤਾ? ਸਾਢੇ ਤਿੰਨ ਸਾਲ ਤੋਂ ਤੁਹਾਡੀ ਭਗਵੰਤ ਮਾਨ ਸਰਕਾਰ ਉਹ ਰਹੀ ਹੈ, ਤੁਸੀਂ ਕਿਉਂ ਨਹੀਂ ਵਿਕਾਸ ਕੀਤਾ? ਤੁਸੀਂ ਤੇ ਤੁਹਾਡੇ ਮੁੱਖ ਮੰਤਰੀ, ਤੁਹਾਡੀ ਆਮ ਆਦਮੀ ਪਾਰਟੀ ਕੁੰਭਕਰਨ ਦੀ ਨੀਂਦ ਸੁੱਤੀ ਸੀ ਕਿ ਤੁਸੀਂ ਹੁਣ ਕਹਿੰਦੇ ਹੋ ਕਰੇਂਗੇ, ਅੱਗੇ ਕਰੇਂਗੇ ਭਵਿੱਖ 'ਚ। ਜਿਹਨੇ ਪਹਿਲੇ ਕੁਝ ਨਹੀਂ ਕੀਤਾ ਉਹ ਹੁਣ ਕੀ ਕਰਨਗੇ? ਮੈਂ ਤੁਹਾਨੂੰ ਇੱਕ ਦੱਸਣਾ, ਜਿਹੜੇ ਸਵਰਗਵਾਸੀ ਗੋਗੀ ਜੀ ਨੇ, ਜਿਨ੍ਹਾਂ ਦੇ ਕਰਕੇ ਉਪਚੁਣਾਵ ਹੋਇਆ, ਉਹਨਾਂ ਦੀ ਅੰਤਰਆਤਮਾ ਜੀ ਜੀਵਿਤ ਸੀਗੀ। ਅਸੀਂ ਦੇਖਿਆ ਕਿ ਇੱਕ ਇਨੌਗਰਲ ਸਟੋਨ ਜਿਹਦੇ 'ਚ ਸ਼ਾਇਦ ਉਹਨਾਂ ਦੇ ਵੱਡੇ ਨੇਤਾਵਾਂ ਨੇ ਉਹ ਇਨੌਗਰੇਸ਼ਨ ਕੀਤਾ ਤੇ ਗੋਗੀ ਜੀ ਦਾ ਛੋਟਾ ਜਿਹਾ ਨਾਂ ਸੀ ਵਿਧਾਇਕ ਦਾ, ਉਹਨਾਂ ਨੇ ਰੋਡ ਲੈ ਕੇ ਇਨੌਗਰਲ ਸਟੋਨ ਤੋੜਿਆ। प्रत्यक्ष को प्रमाण की आवश्यकता नहीं होती। ਪ੍ਰਮਾਣ ਤੇ ਉਹਨਾਂ ਦੀ ਪਾਰਟੀ ਦੇ ਐਮਐਲਏ ਨੇ ਦੇ ਦਿੱਤਾ। ਉਹਨੇ ਕਿਹਾ ਮੇਰੀ ਅੰਤਰ ਆਤਮਾ ਤੇ ਬੋਝ ਆ, ਮੈਂ ਝੂਠੀ ਪਾਰਟੀ ਦਾ ਐਮਐਲਏ ਸਿੱਧ ਹੋ ਗਿਆ ਵਾਂ, ਇਹ ਝੂਠਾ ਪੱਥਰ ਲੱਗਾ, ਕੋਈ ਵਿਕਾਸ ਨਹੀਂ ਹੋਇਆ, ਮੈਂ ਆਪ ਹੀ ਆਪਣਾ ਪੱਥਰ ਤੋੜ ਰਿਹਾ। ਇਸ ਤੋਂ ਵੱਡਾ ਆਮ ਆਦਮੀ ਪਾਰਟੀ ਦਾ ਜਿਹੜਾ ਕੁਸ਼ਾਸਨ ਹੈ ਕੀ ਹੋ ਸਕਦਾ? ਔਰ ਉਹਨਾਂ ਦਾ ਇਹ ਜਿਹੜਾ ਵਿਧਾਇਕ ਬਣਨ ਜਾ ਰਿਹਾ ਜਿਹਨੇ ਅੱਜ ਤੱਕ ਕੁਝ ਨਹੀਂ ਕੀਤਾ, ਔਰ ਉਹ ਭਵਿੱਖ 'ਚ ਕੀ ਕਰੇਗਾ? ਉਹ ਤੇ ਉਪਲਬਧ ਹੀ ਨਹੀਂ ਹੈ, ਕਿਸੇ ਨੂੰ ਮਿਲਦਾ ਹੀ ਨਹੀਂ। ਮੈਨੂੰ ਜਾਣਕਾਰੀ ਮਿਲੀ ਰਹਿੰਦਾ ਵੀ ਗੁੜਗਾਂਵ ਜਾਂ ਦਿੱਲੀ ਹੈ। ਤੇ ਐਸੇ ਪ੍ਰਤੀਨਿਧੀ ਆਮ ਆਦਮੀ ਪਾਰਟੀ ਦਾ ਕੁਸ਼ਾਸਨ, ਮੈਂ ਯਾਦ ਕਰਾਵਾਂਗਾ ਇਹਨਾਂ ਦੇ ਵਾਅਦੇ ਕਿ ਮਹਿਲਾਵਾਂ ਨੂੰ ਇੱਕ ਹਜ਼ਾਰ ਦੀ ਪੈਨਸ਼ਨ ਮਿਲੀ। ਅੱਜ ਇੰਡਸਟਰੀਅਲ ਸਿਟੀ ਹੈ, ਤੁਸੀਂ ਟੈਕਸਟਾਈਲ ਪਾਰਕ ਪ੍ਰੋਜੈਕਟ ਜਿਹੜਾ ਆਇਆ ਸੀਗਾ ਉਹਦੇ ਨਾਲ ਹੌਜ਼ਰੀ ਉਦਯੋਗ ਨੂੰ ਇੱਕ ਨਵਾਂ ਜੀਵਨ ਮਿਲਣਾ ਸੀ। ਇਹ ਭ੍ਰਸ਼ਟਾਚਾਰੀ ਗੁੰਮਰਾਹ ਪਾਰਟੀ ਆਮ ਆਦਮੀ ਪਾਰਟੀ ਨੇ ਉਹ ਖਤਮ ਕਰਤਾ ਜੋ ਮੋਦੀ ਜੀ ਨੇ ਪ੍ਰੋਜੈਕਟ ਦਿੱਤਾ ਸੀਗਾ। ਇਹ ਜਿਹੜੀ ਆਮ ਆਦਮੀ ਪਾਰਟੀ ਹੈ, ਇਹਨਾਂ ਨੇ ਜਿੱਥੇ ਬਿਜਲੀ ਦੇ ਰੇਟ ਘਟਾਉਣ ਦਾ ਵਾਅਦਾ ਕੀਤਾ ਸੀ, ਕਈ ਵਾਰੀ ਬਿਜਲੀ ਦੇ ਰੇਟ ਵੱਧ ਗਏ, ਹਾਲਾਂਕਿ ਤਿੰਨ ਰੁਪਏ ਪਰ ਯੂਨਿਟ ਸਬਸਿਡੀ ਮਿਲਦੀ ਸੀ ਬਿਜਲੀ ਦੇ, ਉਹ ਇਹਨਾਂ ਨੇ ਵਾਪਸ ਲੈ ਲਈ ਸਬਸਿਡੀ। ਔਰ ਅੱਜ ਚੁਣਾਵ ਦੇ ਵਿੱਚ ਅਸੀਂ ਦੇਖ ਲਿਆ ਤੇ ਰਹਿ ਗਏ ਕਿ ਇੱਥੇ ਜਿੰਨੇ ਪਾਵਰ ਕੱਟ ਹੈ, ਤੁਸੀਂ ਬਿਜਲੀ ਵੀ ਮਹਿੰਗੀ ਕਰਤੀ ਤੇ ਬਿਜਲੀ ਦੇ ਹੀ ਨਹੀਂ ਰਹੇ। ਲੋਕ ਤਰਾਹੀ ਤਰਾਹੀ ਕਰ ਰਹੇ ਨੇ। ਅਠਤਾਲੀ ਡਿਗਰੀ ਇਸ ਵੇਲੇ ਟੈਂਪਰੇਚਰ ਹੋਇਆ ਹੈ ਔਰ Punjab ਜਿਹੜਾ ਹੈ ਉਹ ਇਸ ਵੇਲੇ ਗਰਮੀ ਦੀ ਮਾਰ ਝੇਲ ਰਿਹਾ। ਇਹਨਾਂ ਨੇ ਬਿਜਲੀ, ਇਹਨਾਂ ਦੇ ਪਾਵਰ ਕੱਟਸ ਜਿਹੜੇ ਨੇ ਉਹ ਚੱਲ ਰਹੇ ਨੇ। ਅੱਜ ਮੈਂ ਯਾਦ ਕਰਾਵਾਂਗਾ ਆਮ ਆਦਮੀ ਪਾਰਟੀ ਨੂੰ ਕਿ ਇਹਨਾਂ ਨੇ ਕਿਹਾ ਸੀ ਫ੍ਰੀ ਵਾਈਫਾਈ, ਕਿਸੇ ਨੂੰ ਨਹੀਂ ਮਿਲਿਆ ਫ੍ਰੀ ਵਾਈਫਾਈ। ਇਹਨਾਂ ਨੇ ਕਿਹਾ ਸੀ ਪੰਜ ਰੁਪਏ 'ਚ ਭੋਜਨ ਦਿਆਂਗੇ ਹਰ ਇੱਕ ਨੂੰ, ਰਸੋਈ ਖੋਲਾਂਗੇ, ਕੋਈ ਰਸੋਈ ਪੰਜ ਰੁਪਏ ਵਾਲੀ ਨਹੀਂ ਖੁੱਲੀ, ਉਹ ਵੀ ਝੂਠਾ ਵਾਅਦਾ ਸਿੱਧ ਹੋਇਆ। ਇਹਨਾਂ ਨੇ ਕਿਹਾ ਸੀ ਅਸੀਂ ਮੁਹੱਲਾ ਕਲੀਨਿਕ ਖੋਲਾਂਗੇ ਆਮ ਆਦਮੀ ਪਾਰਟੀ ਨੇ। ਇਹਨਾਂ ਨੇ ਪੁਰਾਣੇ ਹਸਪਤਾਲਾਂ ਦੇ ਬੋਰਡ ਲਾਤੇ ਔਰ ਉਹ ਬੋਰਡ ਲਾਏ ਵੀ ਗਏ। ਉਹ ਜਿਹੜਾ ਇਹ ਕੁਕਰਨ ਕੀਤਾ ਇਹਨਾਂ ਨੇ ਕਿ ਉਹ ਪੁਰਾਣੇ ਹਸਪਤਾਲਾਂ ਦੇ ਬੋਰਡ ਲਾਤੇ, ਨਾ ਕੋਈ ਸਕੂਲ ਖੋਲ੍ਹਿਆ ਅੱਜ ਲੁਧਿਆਣੇ 'ਚ ਕੋਈ ਸਕੂਲ ਖੁੱਲਿਆ? ਨਹੀਂ ਖੁੱਲਿਆ। ਅੱਜ Punjab ਹੀ ਮੈਂ ਗੱਲ ਕਰਨਾ, ਲੁਧਿਆਣੇ ਦੀ ਗੱਲ ਕਰਨਾ, ਕੋਈ ਕਾਲਜ ਨਹੀਂ ਖੁੱਲਿਆ, ਕੋਈ ਹਸਪਤਾਲ ਨਹੀਂ ਖੁੱਲਿਆ, ਕੋਈ ਵਿਕਾਸ ਨਹੀਂ ਹੋਇਆ। ਕੇਵਲ ਗੁੰਮਰਾਹ ਪਾਰਟੀ ਫਿਰ ਗੁੰਮਰਾਹ ਕਰਨ ਆ ਗਈ ਹੈ। ਔਰ ਇਸ ਲਈ ਆਈ ਹੈ ਕਿ ਉਸ ਮੈਨੂੰ ਤੇ ਲੱਗਦਾ, ਕਿਸੇ ਲਈ ਲੱਗਦਾ ਹੈ ਮੈਨੂੰ ਕਿ ਸੰਜੀਵ ਜੀ ਵੀ ਰਾਤੀ ਪ੍ਰਾਰਥਨਾ ਕਰਦੇ ਹੋਣਗੇ, ਹੇ ਪ੍ਰਮਾਤਮਾ ਮੈਨੂੰ ਹਰਵਾ ਦੇ, ਮੇਰੀ ਲੋਕ ਸਭਾ ਰਾਜ ਸਭਾ ਦੀ ਸੀਟ ਤੇ ਗ੍ਰਹਿਣ ਬਣ ਕੇ ਸ਼ਾਇਦ ਕੇਜਰੀਵਾਲ ਆਉਣ ਵਾਲੇ ਨੇ, ਤੇ ਇਸ ਗ੍ਰਹਿਣ ਤੋਂ ਮੈਨੂੰ ਮੁਕਤੀ ਦਵਾ ਦੇ, ਮੈਨੂੰ ਬਚਾ ਦੇ, ਮੈਨੂੰ ਹਰਵਾ ਦੇ, ਜੀਵਨ ਗੁਪਤਾ ਜੀ ਨੂੰ ਜਿਤਾ ਦੇ। ਮੈਂ ਸਹੀ ਕਹਿ ਰਿਹਾ ਕਿ ਉਹਨਾਂ ਦੀ ਤੇ ਬਲੀ ਚੜ ਰਹੀ ਹੈ ਕਿ ਉਹਨਾਂ ਨੂੰ, ਕਿਉਂਕਿ ਬੰਗਲੇ ਵੀ ਖੋਹ ਲਏ ਐਮਪੀਆਂ ਦੇ, ਔਰ ਫਿਰ Punjab ਦੇ ਨਾਲ ਐਡਾ ਵੱਡਾ ਧੱਕਾ, ਅੱਸੀ ਪਰਸੈਂਟ ਐਮਪੀ ਬਾਹਰਲੇ, ਸੰਦੀਪ ਪਾਠਕ ਬਾਹਰਲੇ, ਵਿਕਰਮਜੀਤ ਸਾਹਨੀ ਬਾਹਰਲੇ, ਉਸ ਤੋਂ ਬਾਅਦ ਰਾਹੁਲ ਰਾਘਵ ਚੱਢਾ ਬਾਹਰਲਾ, ਸੰਜੇ ਸਿੰਘ ਬਾਹਰਲਾ, ਔਰ ਅੱਜ ਜਿਹੜੇ ਕੋ ਬਚੇ ਨੇ ਹੁਣ ਇਹ ਸੰਜੀਵ ਦੀ ਬਲੀ ਜਿਹੜੀ ਚੜਨ ਲੱਗੀ ਹੈ। ਸੋ Punjab, ਅੱਛਾ ਹੁਣ ਜਿਹੜੀ ਨਕਾਰੀ ਹੋਈ ਭ੍ਰਸ਼ਟਾਚਾਰੀ ਦਿੱਲੀ ਦੀ ਫੌਜ ਹੈ, ਉਹ ਸਾਰੀ Punjab ਦੇ ਉੱਤੇ ਟੁੱਟ ਪਈ ਹੈ। ਚੇਅਰਮੈਨ ਦਿੱਲੀ ਦੇ ਬਣ ਰਹੇ ਨੇ। ਮੈਂ ਪੁੱਛਣਾ ਚਾਹਨਾ ਕਿ Punjab ਦੀ ਜਿਹੜੀ ਉਹਨਾਂ ਦਾ ਖਰਚਾ ਹੈ, ਉਹਨਾਂ ਨੂੰ ਕੋਠੀਆਂ ਦੇ ਦਿੱਤੀਆਂ, ਉਹਨਾਂ ਨੂੰ ਵਾਹਨ ਦੇ ਦਿੱਤੇ ਨੇ, ਉਹ ਤੁਹਾਡੀ ਜੇਬ ਤੇ ਡਾਕਾ ਵੱਜ ਰਿਹਾ। ਇੱਕ ਲੱਖ ਕਰੋੜ ਤੋਂ ਵੱਧ ਕਰਜ਼ਾਈ ਕਰਤਾ ਹੈ Punjab ਨੂੰ ਇਸ ਆਮ ਆਦਮੀ ਪਾਰਟੀ ਨੇ, ਇਸ ਖਾਸ ਆਦਮੀ ਪਾਰਟੀ ਨੇ, ਮੈਂ ਤੇ ਖਾਸ ਆਦਮੀ ਪਾਰਟੀ ਕਹਾਂਗਾ, ਉਹ ਡਾਕਾ ਵਜਿਆ Punjab ਦੀ ਜਨਤਾ ਦੀ ਜੇਬ ਤੇ। ਲਮਹੋਂ ਨੇ ਖਤਾ ਕੀ ਇਹਨਾਂ ਲੋਕਾਂ ਨੇ, ਇਹਨਾਂ ਨੇ ਤੇ ਆਜੀਵਨ ਰਾਜਨੀਤੀ ਤੋਂ ਇਹਨਾਂ ਦਾ ਵਿਸ਼ਰਾਮ ਹੋ ਜਾਣਾ ਹੈ, ਵਨਵਾਸ ਹੋ ਜਾਣਾ ਆਮ ਆਦਮੀ ਪਾਰਟੀ ਦਾ, ਪਰ Punjab ਦੇ ਭਵਿੱਖ ਦਾ ਖਿਲਵਾੜ ਕਰਤਾ ਇਹਨਾਂ ਨੇ। ਦੀਮਕ ਬਣ ਕੇ Punjab ਨੂੰ ਚੱਟ ਗਏ ਨੇ ਔਰ ਬਾਕੀ ਕਸਰ ਇਹਨਾਂ ਨੇ ਆਉਣ ਵਾਲੇ ਇੱਕ ਸਾਲ ਵਿੱਚ ਖਤਮ ਕਰ ਦੇਣੀ ਹੈ। ਸੋ ਅੱਜ ਮੈਂ ਹੋਰ ਫਿਗਰ ਦਿਆਂਗਾ, ਇੱਕੋ ਹੀ ਪਾਰਟੀ Punjab ਵਿੱਚ ਵੱਧ ਰਹੀ ਹੈ, ਉਹ ਹੈ ਭਾਰਤੀ ਜਨਤਾ ਪਾਰਟੀ। ਸਾਡਾ ਵੋਟ ਸ਼ੇਅਰ ਦੋ ਹਜ਼ਾਰ ਚੌਵੀ ਦੀ ਲੋਕ ਸਭਾ ਵਿੱਚ ਅੱਠ ਪਰਸੈਂਟ ਤੋਂ ਉੱਨੀ ਪਰਸੈਂਟ ਵੱਧ ਗਿਆ, ਔਰ ਸਾਡਾ ਜਿਹੜੀਆਂ ਸੀਟਾਂ ਅਸੀਂ ਦੋ ਹਜ਼ਾਰ ਬਾਈ ਚ ਗੁੰਮਰਾਹ ਪਾਰਟੀ ਦੀ ਗੁੰਮਰਾਹਪੁਰ ਇਲੈਕਸ਼ਨ ਸੀਗਾ, ਸਾਨੂੰ ਦੋ ਵਿਧਾਨ ਸਭਾ ਸੀਟਾਂ ਅਸੀਂ ਜਿੱਤੀਆਂ ਸੀ। ਦੋ ਹਜ਼ਾਰ ਚੌਵੀ ਦੇ ਚੁਣਾਵ ਵਿੱਚ ਤੇਈ ਵਿਧਾਨ ਸਭਾ ਸੀਟਾਂ ਅਸੀਂ ਜਿੱਤ ਲਈਆਂ। ਸੋ ਉਸ ਲਿਹਾਜ਼ ਦੇ ਨਾਲ ਇਹ ਫਿਗਰਸ ਬੋਲ ਰਹੀਆਂ ਕਿ ਭਵਿੱਖ ਜਿਹੜਾ ਹੈ ਉਹ ਭਾਰਤੀ ਜਨਤਾ ਪਾਰਟੀ ਦਾ ਵਧਿਆ, ਜਦ ਕਿ ਆਮ ਆਦਮੀ ਪਾਰਟੀ ਦਾ ਵੋਟ ਸ਼ੇਅਰ ਘਟ ਕੇ ਛੱਬੀ ਪਰਸੈਂਟ ਆ ਗਿਆ। ਜਿਹੜੇ ਬਾਨਵੇਂ ਐਮਐਲਏ ਆਮ ਆਦਮੀ ਪਾਰਟੀ ਦੇ ਜਿੱਤੇ ਸੀ, ਉਹ ਇਕਵੰਜਾ ਹੀ ਰਹਿ ਗਏ, ਅੱਧੇ ਐਮਐਲਏ ਸਾਫ਼ ਹੋ ਗਏ। ਲੋਕ ਸਭਾ ਤੇਰਾਂ ਚੋਂ ਕੇਵਲ ਤਿੰਨ ਸੀਟਾਂ ਜਿਹੜੀਆਂ ਸੀਗੀਆਂ ਉਹ ਆਮ ਆਦਮੀ ਪਾਰਟੀ ਨੂੰ ਮਿਲੀਆਂ। ਸੋ ਕਲੀਅਰ ਸੰਕੇਤ ਹੈ ਕਿ ਆਮ ਆਦਮੀ ਪਾਰਟੀ ਦਾ ਪਤਨ ਹੋ ਰਿਹਾ ਹੈ, ਪਤਨ ਹੋਏਗਾ। ਔਰ ਇਸ ਜਿਹੜੀ ਮਿਸ ਗਵਰਨੈਂਸ ਕਰਨ ਵਾਲੀ ਪਾਰਟੀ ਹੈ, ਜਿਹਨੇ ਕਿ Punjab ਨੂੰ ਬਰਬਾਦ ਕਰ ਦਿੱਤਾ ਹੈ, ਅੱਜ ਆਮ ਆਦਮੀ ਸੁਰੱਖਿਅਤ ਨਹੀਂ ਹੈ। ਅੱਜ ਭਗਵੰਤ ਮਾਨ ਮਾਫੀਆ ਰਾਜ ਦੇ ਅਧੀਨ ਕੰਮ ਕਰ ਰਹੇ ਨੇ, ਡਰੱਗ ਮਾਫੀਆ, ਰੇਤ ਮਾਫੀਆ, ਭੂਮੀ ਮਾਫੀਆ, ਉਸ ਤੋਂ ਬਾਅਦ ਆ ਗਿਆ ਤੁਹਾਡਾ ਸ਼ਰਾਬ ਮਾਫੀਆ।
ਗੈਂਗਸਟਰ, ਆਤੰਕਵਾਦ, ਮਾਫੀਆ ਹੀ ਮਾਫੀਆ। ਇੱਕ ਪਾਸੇ ਯੋਗੀ ਆਦਿੱਤਿਆਨਾਥ ਨੇ BJP ਦੇ, ਜਿਨ੍ਹਾਂ ਨੇ ਆਜ਼ਮ ਖਾਨ, ਅਤੀਕ ਅਹਿਮਦ ਔਰ ਮੁਖਤਾਰ ਅੰਸਾਰੀ ਜੈਸੇ ਜਿਹੜੇ ਗੁੰਡੇ ਸੀ, ਉਹਨਾਂ ਨੂੰ ਜਾਂ ਧਰਤੀ ਚਲੇ ਗਏ ਜਾਂ ਉੱਪਰ ਚਲੇ ਗਏ ਜਾਂ ਦੌੜ ਗਏ। ਅੱਜ ਕ੍ਰਾਈਮ ਫ੍ਰੀ ਯੂਪੀ ਹੈ, ਉਹੀ ਤਾਕਤ ਭਗਵੰਤ ਮਾਨ ਜੀ ਕੋਲ ਹੈ। ਮੈਂ ਪ੍ਰਸ਼ਨ ਕਰਨਾ, ਭਗਵੰਤ ਮਾਨ ਜੀ, ਤੁਹਾਡੀ ਕਿਹੜੀ ਕਮਜ਼ੋਰੀ ਹੈ ਕਿ ਜਿਸ ਕਰਕੇ ਤੁਸੀਂ ਦੱਬੇ ਪਏ ਹੋ ਮਾਫੀਆ ਦੇ ਅੰਦਰ? ਦਾਲ ਵਿੱਚ ਕੁਝ ਕਾਲਾ ਹੈ, ਅੰਡਰ ਟੇਬਲ ਤੁਹਾਡਾ ਕਿਤੇ ਨਾ ਕਿਤੇ ਉਹਨਾਂ ਨਾਲ ਸਿੰਪਥੀ ਹੈ। ਉਸੇ ਕਰਕੇ Punjab ਵਿੱਚ ਅੱਜ ਮਾਫੀਆ ਜਿਹੜਾ ਹੈ ਉਹ ਸਰਕਾਰ ਤੇ ਕਾਬਜ਼ ਹੋ ਗਿਆ ਔਰ ਗੋਲੀਆਂ ਚੱਲ ਰਹੀਆਂ, ਬੰਬ ਚੱਲ ਰਹੇ ਨੇ, ਬੰਦੂਕਾਂ, ਹਰ ਪਾਸੇ ਜਿਹੜਾ ਹੈ ਮਾਹੌਲ ਖਰਾਬ ਹੋਇਆ ਹੈ। ਤੇ ਤੀਜੇ ਪਾਸੇ ਆ ਗਈ ਭ੍ਰਸ਼ਟਾਚਾਰੀ ਕਾਂਗਰਸ ਪਾਰਟੀ, ਜਿਹਨੂੰ ਕਿ ਲੋਕਾਂ ਨੇ ਅਲਵਿਦਾ ਕਹਿ ਦਿੱਤਾ, ਅਲਵਿਦਾ। ਕਿ ਤੁਸੀਂ ਦੇਖਿਆ ਦੋ ਹਜ਼ਾਰ ਚੌਦਾਂ ਵਿੱਚ ਦਸ਼ਕਾਂ ਬਾਅਦ ਮੋਦੀ ਜੀ ਦੀ ਪੂਰਨ ਬਹੁਮਤ ਦੀ ਸਰਕਾਰ ਬਣੀ ਔਰ ਅੱਜ ਕਾਂਗਰਸ ਪਾਰਟੀ ਉਹ ਹੈ ਜਿਹੜੀ ਦੂਜੇ ਦੀ ਜਿੱਤ ਦੇ ਜਸ਼ਨ ਮਨਾਉਂਦੀ ਹੈ। ਅੱਜ ਚੌਦਾਂ ਤੋਂ ਬਾਅਦ ਅੱਜ ਤੱਕ ਸੌ ਤੋਂ ਵੱਧ ਸੀਟਾਂ ਤੇ ਨਹੀਂ ਪਹੁੰਚ ਸਕੀ ਕਾਂਗਰਸ ਪਾਰਟੀ। ਅੱਜ ਇਹਨਾਂ ਦਾ ਐਸਾ ਨੇਤਾ ਰਾਹੁਲ ਗਾਂਧੀ, ਕਦੀ ਉਹਦੀ ਅੱਖ ਚੱਲ ਜਾਂਦੀ ਹੈ ਲੋਕ ਸਭਾ ਵਿੱਚ, ਕਦੀ ਉਹਦੀ ਜ਼ੁਬਾਨ ਫਿਸਲ ਜਾਂਦੀ ਹੈ, ਕਦੀ ਉਹਨੂੰ ਐਸਾ ਆਕਰੋਸ਼ ਆਉਂਦਾ ਕਿ ਉਹ ਪ੍ਰਧਾਨ ਮੰਤਰੀ ਜੀ ਸੰਵਿਧਾਨਿਕ ਹੈੱਡ ਨੇ ਜਿਹੜੇ, ਉਹਨਾਂ ਤੇ ਝਪਟ ਪੈਂਦਾ, ਜੱਫਾ ਮਾਰਨ ਉਹਨਾਂ ਨੂੰ। ਐਸੇ ਵਿਅਕਤੀ ਨੂੰ ਲੋਕ ਸਭਾ ਦਾ ਨੇਤਾ ਬਣਾਇਆ। ਇਹ ਕਾਂਗਰਸ ਤੇ ਆਮ ਆਦਮੀ ਪਾਰਟੀ ਆਤੰਕਵਾਦੀਆਂ ਦਾ ਸਮਰਥਨ ਕਰਦੀ ਹੈ। ਅੱਜ ਜਿੱਥੇ ਨਾਰੇ ਲੱਗੇ "ਅਫਜ਼ਲ ਹਮ ਸ਼ਰਮਿੰਦਾ ਹੈ, ਤੇਰੇ ਕਾਤਲ ਜਿੰਦਾ ਹੈ", ਉਸ ਨਾਰੇ ਵਾਲੀ ਜੇਐਨਯੂ ਯੂਨੀਵਰਸਿਟੀ 'ਚ ਸ਼ਾਬਾਸ਼ ਦੇਣ ਕੌਣ ਗਿਆ? ਕਨ੍ਹਈਆ ਕੁਮਾਰ ਉਹਦੇ ਸਾਥੀਆਂ ਨੂੰ। ਰਾਹੁਲ ਗਾਂਧੀ ਕਾਂਗਰਸ ਔਰ ਕੇਜਰੀਵਾਲ ਆਮ ਆਦਮੀ ਪਾਰਟੀ। ਔਰ ਰਾਹੁਲ ਗਾਂਧੀ ਨੇ ਤਾਂ ਉਹਨੂੰ ਟਿਕਟ ਵੀ ਦੇ ਦਿੱਤੀ, ਜਨਤਾ ਨੇ ਬੁਰੀ ਤਰ੍ਹਾਂ ਉਹ ਕਨ੍ਹਈਆ ਕੁਮਾਰ ਨੂੰ ਨਕਾਰ ਦਿੱਤਾ। ਇਹ ਇਹਨਾਂ ਦੀ ਆਈਡੀਓਲੋਜੀ ਹੈ। ਅੱਜ ਇਹ ਰਾਹੁਲ ਗਾਂਧੀ ਭਾਰਤੀ ਸੈਨਾ ਦਾ ਪ੍ਰਧਾਨ ਮੰਤਰੀ ਮੋਦੀ ਦੇ ਮਾਰਗਦਰਸ਼ਨ ਵਿੱਚ ਜ਼ਬਰਦਸਤ ਪਾਕਿਸਤਾਨ ਨੂੰ ਧੂਲ ਚਟਾਈ ਹੈ। ਇਹ ਸਾਰੀ ਦੁਨੀਆ ਦੇਖ ਰਹੀ ਹੈ, ਦੁਨੀਆ ਕਹਿ ਰਹੀ ਹੈ। ਔਰ ਨਾਲ ਐਤਕੀ ਹਰ ਵਾਰੀ ਐਵੀਡੈਂਸ ਮੰਗਦੇ ਸੀ ਸੈਨਾ ਤੋਂ, ਐਤਕੀ ਤੇ ਐਵੀਡੈਂਸ ਵੀ ਦੇ ਦਿੱਤੇ। ਔਰ ਰਾਹੁਲ ਗਾਂਧੀ ਰਾਜਨੀਤਿਕ ਰੋਟੀਆਂ ਸੇਕਣ ਦੇ ਲਈ ਕਹਿੰਦਾ ਹੈ ਸਰੈਂਡਰ ਕਰਤਾ ਸੈਨਾ ਨੇ, ਸੈਨਾ ਦਾ ਅਪਮਾਨ ਕਰ ਰਿਹਾ ਰਾਹੁਲ ਗਾਂਧੀ। ਮੈਨੂੰ ਬੜਾ ਦੁੱਖ ਹੋਇਆ ਕਿ ਇੱਕ ਅਟਲ ਬਿਹਾਰੀ ਵਾਜਪਾਈ ਜੀ ਸੀ ਕਿ ਉਸ ਵੇਲੇ ਕਾਂਗਰਸ ਦੀ ਸਰਕਾਰ ਨੇ ਅਟਲ ਜੀ ਨੂੰ ਭੇਜਿਆ ਸੀਗਾ। ਦੇਸ਼ ਦਾ ਦੇਸ਼ ਲਈ ਸਭ ਨੂੰ ਇੱਕ ਹੋਣਾ ਚਾਹੀਦਾ। ਅੱਜ ਪ੍ਰਧਾਨ ਮੰਤਰੀ ਜੀ ਨੇ ਸ਼ਸ਼ੀ ਥਰੂਰ ਜੀ ਨੂੰ ਭੇਜਿਆ, ਪਰ ਇਹ ਰਾਹੁਲ ਗਾਂਧੀ ਜਿਹੜਾ ਹੈ ਔਰ ਇਹਦੇ ਸਾਥੀ ਜਿਹੜੇ ਨੇ ਉਹ ਸਾਰੇ, ਦਿਗਵਿਜੇ ਸਿੰਘ ਲੈ ਲਓ, ਮਨੀਸ਼ੰਕਰ ਅਈਅਰ ਲੈ ਲਓ, ਝੜੀ ਲੱਗੀ ਹੋਈ ਹੈ, ਕਪਿਲ ਸਿੱਬਲ ਲੈ ਲਓ, ਜਿੰਨੇ ਆਤੰਕਵਾਦੀ ਉਹਨਾਂ ਦੇ ਕੇਸ ਕਪਿਲ ਸਿੱਬਲ ਹੀ ਲੜਦਾ ਹੈ। ਤੇ ਉਸ ਲਿਹਾਜ਼ ਨਾਲ ਇਹਨਾਂ ਲੋਕਾਂ ਨੇ, ਇਹ ਜਿਹੜੀ ਆਤੰਕਵਾਦੀਆਂ ਦੀ ਸਮਰਥਕ ਹੈ ਦੋਨੋਂ ਪਾਰਟੀਆਂ ਨੇ, ਇਹਨਾਂ ਨੇ ਅੱਜ ਉਹਨਾਂ ਦੀ ਪਾਰਲੀਮੈਂਟ ਵਿੱਚ ਪਾਕਿਸਤਾਨ ਵਿੱਚ ਇਹਨਾਂ ਦੀ ਤਾਰੀਫ ਹੁੰਦੀ ਹੈ। ਔਰ ਆਖਰੀ ਗੱਲ ਕਿ ਸਭ ਤੋਂ ਵੱਡੀ ਗੱਲ ਕਿ ਮਨੀਸ਼ੰਕਰ ਅਈਅਰ ਚਲਾ ਗਿਆ ਕਿ ਮੋਦੀ ਜੀ ਦੀ ਸੁਨਾਮੀ ਤੋਂ ਬਚਾਓ, ਪਾਕਿਸਤਾਨ ਚਲਾ ਗਿਆ ਕਿ ਪਾਕਿਸਤਾਨ ਸਾਡਾ ਚੁਣਾਵ ਵਿੱਚ ਸਮਰਥਨ ਕਰੇ, ਮੋਦੀ ਜੀ ਦੀ ਚੁਣਾਵ ਦੇ ਵਿੱਚ ਮੋਦੀ ਜੀ ਦੇ ਖਿਲਾਫ ਪਾਕਿਸਤਾਨ ਤੋਂ ਸਮਰਥਨ ਲੈਣ ਮਨੀਸ਼ੰਕਰ ਅਈਅਰ ਚਲਾ ਗਿਆ। ਸੋ ਮੈਂ ਹੀ ਤੁਹਾਡੇ ਅੱਗੇ ਦੱਸਾਂਗਾ ਕਿ ਕੋਈ ਮੁਕਾਬਲਾ ਹੀ ਨਹੀਂ ਹੈ।
ਭਾਰਤੀ ਜਨਤਾ ਪਾਰਟੀ ਸਵਰਨਿਮ ਇਤਿਹਾਸ, ਸਵਰਨਿਮ ਭਵਿੱਖ, ਕਿ ਦੋ ਹਜ਼ਾਰ ਸੰਤਾਲੀ 'ਚ ਆਤਮ ਨਿਰਭਰ ਭਾਰਤ, ਵਿਕਸਿਤ ਭਾਰਤ। ਅੱਜ ਦਸਵੇਂ ਸਥਾਨ ਤੋਂ ਇਕਨੋਮੀ ਪਹਿਲੇ ਪੰਜਵੇਂ ਸਥਾਨ ਤੇ ਆਈ, ਅੱਜ ਚੌਥੇ ਸਥਾਨ ਤੇ ਜਾਪਾਨ ਨੂੰ ਪਛਾੜ ਦਿੱਤਾ। ਅਸੀਂ ਚੌਥੇ ਸਥਾਨ ਤੇ ਆ ਗਏ ਆ ਔਰ ਤੀਸਰੇ ਸਥਾਨ ਤੇ ਵੀ ਆ ਜਾ ਆ ਜਾਵਾਂਗੇ। ਵਿਸ਼ਵ ਸ਼ਕਤੀ ਬਣ ਰਿਹਾ ਹੈ, ਵਿਸ਼ਵ ਗੁਰੂ ਬਣ ਰਿਹਾ ਹੈ। ਅੱਜ ਜਿਹੜਾ ਤਕਸ਼ਿਲਾ, ਨਾਲੰਦਾ ਜਿਹੜੇ ਯੂਨੀਵਰਸਿਟੀਜ਼ ਨੇ, ਉਹ ਦੁਬਾਰਾ ਬਣਾਈਆਂ ਜਾ ਰਹੀਆਂ ਨੇ। ਸੋ ਇੱਕ ਪਾਸੇ ਤੇ ਉਹ ਪਾਰਟੀ ਹੈ ਸਾਡੀ ਭਾਰਤੀ ਜਨਤਾ ਪਾਰਟੀ, ਕਮਲ ਦਾ ਫੁੱਲ, ਔਰ ਇੱਕ ਪਾਸੇ ਇਹ ਪੰਜੇ ਵਾਲੀ, ਜਿੰਨੇ ਖੂਨੀ ਪੰਜਾ ਇਹ ਕਾਂਗਰਸ ਦਾ ਜਿਹੜਾ ਖੂਨ ਚੂਸਿਆ ਜਿਨ੍ਹਾਂ ਨੇ, ਔਰ ਇੱਕ ਪਾਸੇ ਗੁੰਮਰਾਹ ਝੂਠੀ, ਇਹ ਮੈਂ ਤਾਂ ਕਹਾਂਗਾ ਅਨਾਰਕਿਸਟ ਇਹ ਆਮ ਆਦਮੀ ਪਾਰਟੀ। ਸੋ ਮੈਨੂੰ ਪੂਰਾ ਵਿਸ਼ਵਾਸ ਹੈ ਕਿ ਜੋ ਗ੍ਰਾਫ ਚੱਲ ਰਿਹਾ ਹੈ ਕਿ ਨਿਰੰਤਰ ਇਹ ਦੋਨੋਂ ਪਾਰਟੀਆਂ ਦਾ ਗ੍ਰਾਫ ਡਿੱਗ ਰਿਹਾ। ਭਾਰਤੀ ਜਨਤਾ ਪਾਰਟੀ ਦਾ ਇਹ ਚੁਣਾਵ ਨੈਰੇਟਿਵ ਬਣੇਗਾ। ਜੀਵਨ ਗੁਪਤਾ ਜੀ ਭਾਰੀ ਬਹੁਮਤ ਦੇ ਨਾਲ ਭਾਜਪਾ ਦੇ ਕਮਲ ਦੇ ਨਿਸ਼ਾਨ ਦੇ ਉੱਤੇ ਚੁਣਾਵ ਜਿੱਤਣਗੇ ਔਰ ਅਲਵਿਦਾ ਹੋਏਗੀ Punjab ਚੋਂ ਕਾਂਗਰਸ, ਅਲਵਿਦਾ ਹੋਏਗੀ Punjab ਚੋਂ ਆਮ ਆਦਮੀ ਪਾਰਟੀ, ਔਰ ਦੋ ਹਜ਼ਾਰ ਸਤਾਈ ਲਈ ਨੈਰੇਟਿਵ ਹੋਏਗਾ ਕਿ ਦੋ ਹਜ਼ਾਰ ਸਤਾਈ 'ਚ ਜੋ ਲੋਕਾਂ ਦੀ ਅੱਜ ਭਾਵਨਾ ਹੈ ਕਿ ਡਬਲ ਇੰਜਨ ਦੀ ਸਰਕਾਰ, ਭਾਜਪਾ ਦਾ ਮੁੱਖ ਮੰਤਰੀ Punjab ਵਿੱਚ ਔਰ ਭਾਜਪਾ ਦੀ ਸਰਕਾਰ, ਡਬਲ ਇੰਜਨ ਦੀ ਸਰਕਾਰ, ਔਰ ਫੇਰ ਇੱਕ ਵਾਰੀ ਹੋਏਗਾ ਮੇਰਾ ਹੱਸਦਾ ਵਸਦਾ ਨੱਚਦਾ Punjab.
ਮਲਿਕ ਸਾਹਿਬ, ਤੁਸੀਂ ਗੱਲ ਕੀਤੀ ਆ ਸਾਰੀ ਵੀ Ludhiana ਵੈਸਟ ਦੀ ਗੱਲ ਕਰਦੇ ਆਪਾਂ, ਵੀ ਸਿਰਫ Ludhiana ਵਾਸਤੇ ਆਪਾਂ ਸਿਰਫ ਏਅਰਪੋਰਟ ਦੀ ਗੱਲ ਕੀਤੀ ਹੈ। ਇੰਡਸਟਰੀ ਹੱਬ ਹੈ ਪੂਰਾ Ludhiana, ਇਸ ਦੇ ਨਾਲ ਹੀ ਵੈਸਟ ਹਲਕਾ ਪੂਰਾ ਰਸੂਖਦਾਰ ਹੈ, ਸਾਰੇ ਇੰਡਸਟਰੀ ਇੱਥੇ ਰਹਿੰਦੇ ਆ। Ludhiana ਵੈਸਟ ਵਾਸਤੇ ਭਾਜਪਾ ਹੁਣ ਕੀ ਕਰ ਰਹੀ ਹੈ, ਕੀ ਮੁੱਖ ਏਜੰਡੇ ਹੈ?
That's what I am saying ਕਿ ਅੱਜ ਇੰਡਸਟਰੀ ਦੇ ਲਈ ਜੇ ਮੁਦਰਾ ਕੋਸ਼ ਦਾ ਲੋਨ ਹੈ ਸਟਾਰਟਅਪਸ ਲਈ, ਤੇ ਉਹ ਭਾਰਤੀ ਜਨਤਾ ਪਾਰਟੀ ਲੈ ਕੇ ਆਈ। ਜੇ ਸਟਾਰਟਅਪਸ ਦੇ ਲਈ ਯੋਜਨਾ ਹੈਗੀ ਹੈ, ਉਹ ਸਾਰੀ ਭਾਜਪਾ ਲਿਆਈ। ਜੇ ਐਸਸੀ ਜਾਂ ਮਹਿਲਾਵਾਂ ਨੂੰ ਇੰਡਸਟਰੀਜ਼ ਬਣਾਉਣ ਦਾ ਜਿਹੜਾ ਪ੍ਰਾਵਧਾਨ ਕੀਤਾ, ਉਹ ਭਾਰਤੀ ਜਨਤਾ ਪਾਰਟੀ ਨੇ ਕੀਤਾ। ਮੈਂ ਤੇ ਇਹ ਪ੍ਰਸ਼ਨ ਕਰਨਾ, ਆਮ ਆਦਮੀ ਪਾਰਟੀ ਦੀ ਇੰਡਸਟਰੀਅਲ ਪਾਲਿਸੀ ਕਿੱਥੇ ਹੈ? ਆਮ ਆਦਮੀ ਪਾਰਟੀ ਦਾ ਇਸ ਸ਼ਹਿਰ ਦਾ ਇੰਡਸਟਰੀ ਵਿਕਾਸ ਲਈ ਕੀ ਯੋਗਦਾਨ ਹੈ? ਕਾਂਗਰਸ ਦਾ ਪੰਜ ਸਾਲ ਕੁਸ਼ਾਸਨ ਰਿਹਾ, ਉਹਨਾਂ ਦਾ ਕੀ ਯੋਗਦਾਨ ਹੈ? ਸਵਾਏ ਬਰਬਾਦ ਕਰਕੇ, ਭ੍ਰਸ਼ਟਾਚਾਰ ਕਰਕੇ ਆਮ ਆਦਮੀ ਪਾਰਟੀ ਔਰ ਕਾਂਗਰਸ ਨੇ ਆਪਣੀਆਂ ਜੇਬਾਂ ਭਰੀਆਂ। ਉਹੀ ਲਕਸ਼ ਸੀ, ਉਹੀ ਉਹਨਾਂ ਦਾ ਵਿਸ਼ਵਾਸ।
ਸਰ, ਆਪਰੇਸ਼ਨ ਸਿੰਦੂਰ ਦੇ ਅੰਦਰ, ਇੱਕ minute,
ਮਲਿਕ ਸਾਹਿਬ,
One at a time, please, one at a time.
ਇੱਕ minute, Operation Sindoor ਦੇ ਅੰਦਰ ਜਿਹੜਾ ਜੰਮੂ ਕਸ਼ਮੀਰ ਦੇ ਵਿੱਚ ਜਿੰਨੇ ਮਕਾਨ ਜਾਂ ਘਰ ਡਿਸਟਰੋਏ ਹੋਏ ਸੀ, ਉਹਨਾਂ ਨੂੰ ਸਾਰਿਆਂ ਨੂੰ ਮੁਆਵਜ਼ਾ ਦਿੱਤਾ, ਲੇਕਿਨ Punjab ਦੇ ਵਿੱਚ ਇਸ ਤਰ੍ਹਾਂ ਦੀ ਗਵਰਨਮੈਂਟ, ਜਿਹੜੀ ਸੈਂਟਰ ਗਵਰਨਮੈਂਟ ਵੱਲੋਂ ਕੋਈ ਵੀ ਸਕੀਮ ਹਲੇ ਨਹੀਂ ਲਾਂਚ।
ਐਸਾ ਹੈ ਕਿ ਪਹਿਲੇ ਤੇ ਆਪਰੇਸ਼ਨ ਸਿੰਦੂਰ ਵਿੱਚ ਅਸੀਂ ਦੇਖਿਆ ਕਿ ਆਤੰਕਵਾਦੀਆਂ ਤੇ ਪ੍ਰਹਾਰ ਹੋਇਆ, ਉਹ ਸਾਡੇ ਲਈ ਗੌਰਵ ਦਾ ਹੈਗਾ। ਦੂਜਾ, ਜਦੋਂ ਉਹਨਾਂ ਨੇ ਰਿਟੈਲੀਏਸ਼ਨ ਕੀਤੀ ਤੇ ਉਹਨਾਂ ਦੇ ਏਅਰ ਬੇਸ ਤਬਾਹ ਕੀਤੇ, ਅਸੀਂ ਕੋਈ ਹਿਊਮਨ ਲਾਸ ਨਹੀਂ ਕੀਤਾ ਔਰ ਇਹ ਅੰਡਰ ਪ੍ਰੋਸੈਸ ਹੈ, ਸਭ ਨੂੰ ਮਿਲੇਗਾ। ਸਾਡੀ ਸਰਕਾਰ ਵਿਤਕਰਾ ਨਹੀਂ ਕਰਦੀ। ਸਾਡੀ ਸਰਕਾਰ ਨੇ ਆਈਆਈਟੀ, ਮੈਂ ਜੋ ਕਹਿੰਦਾ, ਜਿੰਨੀ ਡਿਵੈਲਪਮੈਂਟ ਕੀਤੀ ਹੈ ਸਾਰਿਆਂ ਲਈ ਕੀਤੀ ਹੈ, ਉਹਦੇ ਲਈ ਕੋਈ ਆਪਣੀ ਪਾਰਟੀ ਲਈ ਨਹੀਂ ਕੀਤੀ। Our ਸਾਡੇ ਲਈ ਪਰਿਵਾਰ ਤੋਂ ਉੱਪਰ ਪਾਰਟੀ ਹੈ, ਪਾਰਟੀ ਤੋਂ ਉੱਪਰ ਦੇਸ਼ ਹੈ, ਦਲ ਤੋਂ ਉੱਪਰ ਦੇਸ਼ ਹੈ। ਸੋ ਅਸੀਂ ਦੇਸ਼ ਦੇ ਨਾਲ ਪਿਆਰ ਕਰਨੇ ਹਾਂ। ਨਹੀਂ
सर, आपने बोला एयरपोर्ट की जो बात करी, एयरपोर्ट के जो क्रेडिट है सारी पार्टियां ले रही है, लेकिन अभी भी वहां पे कोई वहां पे चलने की उम्मीद नहीं है कि कब तक वो चलेगा, क्योंकि आप भी कह रहे हैं कि हमने काम।
मैं इस प्रोसेस का मैं भी पार्ट हूं जी। जब मैं सांसद था तो Ludhiana में आया तो उस समय भी ये प्रोसेस हमने लेके गए थे जयंत सिन्हा जी के पास। हलवाड़ा में एयरफोर्स का बेस है, कुछ मुश्किलें हैं पर प्रोजेक्ट वो इन प्रोसेस आ चुका हुआ है। आज हमने तीन गुना एयरपोर्ट्स बढ़ा दिए हैं। हम पे आप विश्वास कर सकते हैं, कांग्रेस के टाइम से थ्री टाइम्स एयरपोर्ट जो हैं हमने हवाई चप्पल वाले को हवाई यात्रा करा दी है। सो जितनी एयरपोर्ट्स Punjab में बनी है वो हमने ही बनवाई है, तो उस करके ये भी एयरपोर्ट शानदार बनेगी, ये मैं विश्वास दिलाता हूँ। Any more question? Thank you very much.
Thank you ਜੀ, ਧੰਨਵਾਦ।